ਤੇ ਭਾਜਪਾ ਦੇ ਸੀਨੀਅਰ ਨੇਤਾ ਤਰੁਣ ਚੁੱਘ ਦਾ ਜਨਮ ਦਿਨ ਹੈ। BJP ਵਰਕਰਾਂ ਅਤੇ ਆਗੂਆਂ ਦੇ ਵੱਲੋਂ ਵੱਖਰੇ ਤਰੀਕੇ ਦੇ ਨਾਲ ਮਨਾਉਂਦੇ ਹੋਏ ਅੱਜ All India Pingalwara Charitable Society ਦੇ ਵਿੱਚ ਰਹਿੰਦੇ ਲੋਕਾਂ ਨੂੰ ਵਧੀਆ ਕੰਪਨੀ ਦੇ ਸਲੀਪਰ ਵੰਡ ਕੇ ਜਨਮ ਦਿਨ ਮਨਾਇਆ ਗਿਆ। ਸੋ BJP ਦੇ ਆਗੂਆਂ ਅਤੇ ਵਰਕਰਾਂ ਨੇ ਦੱਸਿਆ ਕਿ ਅੱਜ ਸਾਡੇ ਭਾਜਪਾ ਦੇ ਸੀਨੀਅਰ ਨੇਤਾ ਤਰੁਣ ਚੁੱਘ ਦੇ ਜਨਮ ਦਿਨ ਮੌਕੇ ਤੇ ਜਦੋਂ ਅਸੀਂ ਤਰੁਣ ਚੁੱਘ ਜੀ ਕੋਲੋਂ ਜਨਮ ਦਿਨ ਮੌਕੇ ਕੇਕ ਕੱਟ ਅਤੇ ਹੋਰ ਤਰੀਕਿਆਂ ਨਾਲ ਖੁਸ਼ੀ ਵਿਅਕਤ ਕਰਨ ਦੀ ਗੱਲ ਆਖੀ, ਤਾਂ ਉਹਨਾਂ ਕਿਹਾ ਕਿ ਕੇਕ ਕੱਟਣ ਦੀ ਜਗ੍ਹਾ ਕਿਸੇ ਲੋੜਵੰਦ ਦੀ ਮਦਦ ਕਰਨ ਦੀ ਲੋੜ ਹੈ, ਤਾਂ ਜੋ ਉਹ ਲੋਕ ਆਪਣੀ ਜ਼ਰੂਰਤ ਦਾ ਸਮਾਨ ਹਾਸਲ ਕਰ ਸਕਣ ਅਤੇ ਉਹਨਾਂ ਦੀਆਂ ਦੁਆਵਾਂ ਮਿਲਣਾ ਹੀ ਅਸਲੀ ਖੁਸ਼ੀ ਹੈ।
ਬਹੁਤ ਹੀ ਸਮਝ ਲਓ ਵੀ ਸਾਡੇ ਸਤਿਕਾਰਯੋਗ ਵੱਡੇ ਭਾਈ, ਭਾਰਤੀ ਜਨਤਾ ਪਾਰਟੀ ਦੇ ਰਾਸ਼ਟਰੀ ਮਹਾਮੰਤਰੀ ਸ਼੍ਰੀ ਤਰੁਣ ਚੁੱਘ ਜੀ ਦਾ ਅੱਜ ਜਨਮ ਦਿਨ ਹੈ। ਉਹਨਾਂ ਦਾ ਜਨਮ ਦਿਨ ਅਸੀਂ ਮਨਾਉਣ ਵਾਸਤੇ ਮੇਰੀ ਰਾਤੀ ਗੱਲ ਹੋਈ ਸੀ। ਮੈਂ ਕਿਹਾ, ਭਾਜੀ, ਕੋਈ ਕੱਲ ਦਾ ਕੀ ਪ੍ਰੋਗਰਾਮ ਹੈ? ਮੈਨੂੰ ਕਹਿੰਦੇ, ਕੋਈ ਪ੍ਰੋਗਰਾਮ ਹੋਰ ਨਾ ਰੱਖਣਾ। ਮੈਂ ਕਿਹਾ, ਕੁਝ ਕਾਰਜਕਰਤਾ ਦੇ ਵਿੱਚ ਖੁਸ਼ੀ ਹੈ ਵੀ ਉਹ ਕਹਿੰਦੇ ਕੇਕ ਕੱਟਣੇ ਨੇ, ਕੋਈ ਢੋਲ ਵਜਾ ਕੇ ਨੱਚਣਾ ਹੈ। ਪਰ ਉਹਨਾਂ ਨੇ ਕਿਹਾ ਵੀ ਤੁਸੀਂ ਇਹ ਕਾਰਜਕ੍ਰਮ ਕਰੋ ਚਾਹੇ ਨਾ ਕਰੋ ਇਹ ਕੇਕ ਵਾਲੇ, ਪਰ ਮੇਰਾ ਇੱਕ ਕਾਰਜਕ੍ਰਮ ਜ਼ਰੂਰ ਕਰਨਾ, ਪਿੰਗਲਵਾੜੇ ਜਾ ਕੇ ਜਿਹੜੇ ਵਿਕਲਾਂਗ ਨੇ, ਜਿਹੜੇ ਬਿਮਾਰ ਲੋਕ ਨੇ, ਜਿਹੜੇ ਬੜੇ ਸਾਲਾਂ ਤੋਂ ਇੱਥੇ ਰਹਿ ਰਹੇ ਨੇ, ਜਿਹੜੇ ਯਤੀਮ ਲੋਕ ਨੇ, ਚਲੋ ਪ੍ਰਮਾਤਮਾ ਕਦੀ ਵੀ ਕਿਸੇ ਨੂੰ ਵੀ ਪਿੰਗਲਵਾੜੇ ਨਾ ਲੈ ਕੇ ਆਵੇ, ਅਸੀਂ ਅਰਦਾਸ ਕਰਦੇ ਹਾਂ। ਉਹਨਾਂ ਨੂੰ ਕੁਝ ਤੁਸੀਂ ਦੇਖ ਰਹੇ ਹੋ ਵੀ ਦੋ ਬੋਰੇ ਨੇ ਬਹੁਤ ਵੱਡੇ, ਇੱਕ ਵਿੱਚ ਸਲੀਪਰ ਨੇ, ਤੁਹਾਨੂੰ ਸਲੀਪਰ ਵੀ ਅਸੀਂ ਦਿਖਾਏ ਨੇ, ਬਹੁਤ ਵਧੀਆ ਕੰਪਨੀ ਦੇ ਸਲੀਪਰ ਨੇ ਔਰ ਕੁਝ ਬੂਟ ਨੇ ਜਿਹੜੇ ਅਸੀਂ ਅੱਜ ਪਿੰਗਲਵਾੜੇ ਦੇ ਵਿੱਚ ਵੰਡਣ ਆਏ ਹਾਂ। ਔਰ ਇਸੇ ਤਰ੍ਹਾਂ ਅਸੀਂ ਹਰ ਸਾਲ ਤਰੁਣ ਚੁੱਘ ਜੀ ਦਾ ਜਨਮ ਦਿਨ ਮਨਾਉਂਦੇ ਹਾਂ। ਕਦੀ ਅਸੀਂ ਕੁਸ਼ਟ ਆਸ਼ਰਮ ਜਾਂਦੇ ਹਾਂ, ਕਦੀ ਪਿੰਗਲਵਾੜੇ ਆਉਂਦੇ ਹਾਂ, ਕਦੀ ਅਸੀਂ ਕੁਛ ਲੰਗਰ ਲਾਉਂਦੇ ਹਾਂ। ਉਹਨਾਂ ਨੇ ਸਾਨੂੰ ਇਹ ਇੰਸਟਰਕਸ਼ਨ ਦਿੱਤੀਆਂ ਹੋਈਆਂ ਵੀ ਤੁਸੀਂ ਮੇਰਾ ਜਨਮ ਦਿਨ ਵਿਕਲਾਂਗਾਂ ਦੇ ਵਿੱਚ ਜਾ ਕੇ ਮਨਾਉਣਾ ਹੈ। ਤੇ ਤੁਸੀਂ ਦੇਖ ਰਹੇ ਹੋ ਵੀ ਅੱਜ ਬਹੁਤ ਸਤਿਕਾਰਯੋਗ ਸਾਡੇ ਇੱਥੋਂ ਪਿੰਗਲਵਾੜੇ ਦੇ ਭੱਟੀ ਸਾਹਿਬ ਜਿਹੜੇ ਐਡਮਿਨਿਸਟ੍ਰੇਟਰ ਨੇ ਔਰ ਗੁਰਮੀਤ ਸਿੰਘ ਜੀ ਜਿਹੜੇ ਇੱਥੋਂ ਦੇ ਸਟੋਰ ਕੀਪਰ ਨੇ, ਉਹਨਾਂ ਨੇ ਸਾਨੂੰ ਬੇਨਤੀ ਕੀਤੀ, ਉਹਨਾਂ ਨੂੰ ਅਸੀਂ ਬੇਨਤੀ ਕੀਤੀ ਵੀ ਅਸੀਂ ਕੁਝ ਕੋਈ ਸਮਾਨ ਵੰਡਣਾ ਚਾਹੁੰਦੇ ਹਾਂ। ਉਹਨਾਂ ਨੇ ਸਾਨੂੰ ਉੱਥੇ ਸਿੱਧਾ ਲੈ ਗਏ ਜਿੱਥੇ ਚਲੋ ਮੇਰੀਆਂ ਭੈਣਾਂ ਬੈਠੀਆਂ ਸੀ, ਮੇਰੀਆਂ ਮਾਵਾਂ ਬੈਠੀਆਂ ਸੀ, ਮੇਰੇ ਬਜ਼ੁਰਗ ਬੈਠੇ ਸੀ। ਅਸੀਂ ਉਹਨਾਂ ਨੂੰ ਜਾ ਕੇ ਕੁਝ ਆਪਣੇ ਹੱਥੀਂ ਜੋੜੇ ਵੰਡੇ ਵੀ ਨੇ। ਔਰ ਬਾਕੀ ਉਹਨਾਂ ਨੇ ਕਿਹਾ ਵੀ ਕੁਝ ਡਿਮਾਂਡ ਹੋਰ ਦੂਸਰੇ, ਕਿਉਂਕਿ ਇਹਨਾਂ ਦੀਆਂ ਬਹੁਤ ਬ੍ਰਾਂਚਿਸ ਨੇ ਪਿੰਗਲਵਾੜੇ ਵਾਲਿਆਂ ਦੀਆਂ, ਉਹ ਕਹਿੰਦੇ ਵੀ ਜਿੰਨੀ ਕੋਈ ਡਿਮਾਂਡ ਇੱਥੇ ਸ਼ੰਟੀ ਜੀ ਹੋਏਗੀ, ਅਸੀਂ ਇੱਥੇ ਦੇਵਾਂਗੇ, ਬਾਕੀ ਡਿਮਾਂਡ ਦੇ ਹਿਸਾਬ ਨਾਲ ਅਸੀਂ ਬਾਹਰ ਭੇਜ ਦਿਆਂਗੇ ਤੁਸੀਂ।